ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਭੋਗਪੁਰ ਦੇ Bhandari Car Bazar ਵਿੱਚ, ਜਿੱਥੇ ਤੁਹਾਨੂੰ ਹਰ ਪ੍ਰਕਾਰ ਦੀਆਂ ਪੁਰਾਣੀਆਂ ਤੇ ਨਵੀਆਂ ਗੱਡੀਆਂ ਮਿਲਣਗੀਆਂ ਅਤੇ ਕੋਈ ਵੀ ਪੁਰਾਣੀ ਗੱਡੀ ਵੇਚੋ ਅਤੇ Bhandari Car Bazar ਤੋਂ ਨਵੀਂ ਲੈ ਜਾਓ। Bhandari Car Bazar ਵਿੱਚ ਬਹੁਤ ਹੀ ਸਾਫ਼ ਸੁਥਰੀ ਡੀਲਿੰਗ ਕੀਤੀ ਜਾਂਦੀ ਹੈ। ਕਿਸੇ ਵੀ ਗਾਹਕ ਨੂੰ ਧੋਖੇ ਵਿੱਚ ਰੱਖ ਕੇ ਕੰਮ ਨਹੀਂ ਕੀਤਾ ਜਾਂਦਾ। Bhandari Car Bazar ਦੇ ਵਿੱਚ ਗੱਡੀਆਂ ਦੀ ਖਾਸ ਵਾਸ਼ਿੰਗ ਦਾ ਪ੍ਰਬੰਧ ਹੈ। ਭੋਗਪੁਰ ਦਾ ਨੰਬਰ 1 car bazar Bhandari Car Bazar, ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਅਤੇ ਇਸ Bhandari Car Bazar ਦੇ ਵਿੱਚ ਵਿਸ਼ੇਸ਼ ਸੁਵਿਧਾ ਜੋ ਪ੍ਰਾਈਵੇਟ ਲੋਨ ਦੀ ਵੀ ਉਪਲਬਧ ਹੈ। ਸਾਡੇ ਸਹਿਯੋਗੀ ਪੀਸੀ ਰੋਹਤ ਰਾਜਪੂਤ ਜੋ ਅੱਜ ਕਰਨਗੇ Bhandari Car Bazar ਦੇ ਓਨਰ ਨਾਲ ਵਿਸ਼ੇਸ਼ ਗੱਲਬਾਤ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪੀਸੀ ਰਾਉਤ ਰਾਜਪੂਤ। ਤੁਸੀਂ ਵੇਖਦੇ ਪਏ ਹੋ ਭੋਗਪੁਰ ਜੀਟੀ ਰੋਡ ਦੇ ਉੱਤੋਂ Bhandari Car Bazar। ਜੀ ਹਾਂ, ਸਾਡੇ ਟੀਵੀ ਸਕਰੀਨ 'ਚ ਤੁਸੀਂ ਸਾਰੇ ਸ਼ਾਟ ਦੇਖ ਰਹੇ ਹੋ, ਕਿੱਡੇ ਵੱਡੇ ਵੱਡੇ A to Z ਜਿਤਨੀ ਵੀ ਗੱਡੀਆਂ ਹੈ, ਨਵੇਂ ਤੋਂ ਨਵੇਂ, ਪੁਰਾਣੇ ਤੋਂ ਪੁਰਾਣੇ, ਸਾਰੇ ਇੱਥੇ ਬਹੁਤ ਹੀ ਮਸ਼ਹੂਰ ਹੈ। ਇਹਨਾਂ ਦਾ ਆਪਣਾ ਸ਼ੋਰੂਮ ਹੈ। ਔਰ ਆਓ ਗੱਲਬਾਤ ਕਰਦੇ ਹਾਂ Bhandari Car Bazar ਦੇ ਮੈਨੇਜਰਿੰਗ ਡਾਇਰੈਕਟਰ ਗੋਲਡੀ ਭੰਡਾਰੀ ਜੀ ਸੇ। ਜੀ ਭੰਡਾਰੀ ਸਾਹਿਬ, happy new year.
Same to you, thank you ਜੀ।
ਤੇ ਭੰਡਾਰੀ ਸਾਹਿਬ, ਅਸੀਂ ਸਾਰੇ ਸ਼ਾਟ ਕੀਤੇ, A to Z ਦੇਖੇ, ਬਹੁਤ ਹੀ ਕੁਝ ਗ੍ਰਾਹਕਾਂ ਨਾਲ ਵੀ ਅਸੀਂ ਗੱਲ ਕੀਤੀ, ਬੜੇ ਸੈਟੀਸਫੈਕਸ਼ਨ ਹੈ ਬਹੁਤ ਹੀ ਕਮ ਸਮੇਂ ਵਿੱਚ Bhandari Car Bazar ਪੂਰੇ ਪੰਜਾਬ 'ਚ ਛਾਇਆ ਹੋਇਆ, ਕੀ ਕਹਿਣਾ ਚਾਹੋਗੇ?
ਜੀ। ਸਰ ਜੀ, ਇਹ ਭਰਾਵਾਂ ਦਾ ਸਾਰਿਆਂ ਦਾ ਆਸ਼ੀਰਵਾਦ ਹੈ ਜੀ। ਤੁਹਾਡੇ ਅੱਗੇ ਸੱਜਣ ਜੋ ਕਿ ਦੂਰੋਂ ਦੂਰੋਂ ਸਾਡੇ ਕੋਲ ਆਣ ਕੇ ਕਾਰਾਂ ਵੀ ਲੈ ਕੇ ਜਾਂਦੇ, ਉਹਨਾਂ ਸਾਰਿਆਂ ਦਾ ਵੀਰਾਂ ਦਾ ਆਸ਼ੀਰਵਾਦ ਹੈ ਜੀ।
ਮੈਂ ਇੱਕ ਗੱਲ ਇਹ ਕਹਾਂਗਾ, ਚਲੋ ਲੋਕਲ ਪੱਧਰ ਤੇ ਆਪਾਂ ਜਲੰਧਰ ਡਿਸਟ੍ਰਿਕਟ ਵੀ ਮੰਨ ਲਈਏ, ਡਿਸਟ੍ਰਿਕਟ ਦੀ ਗੱਲ ਨਹੀਂ, ਪੂਰੇ ਪੰਜਾਬ ਤੋਂ ਅੰਬਾਲਾ, ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ, ludhiana, ਕਿੱਥੋਂ ਕਿੱਥੋਂ ਨਹੀਂ ਆਉਂਦੇ Bhandari Car Bazar।
ਜੀ।
ਤੁਹਾਡਾ ਜਿਹੜਾ ਪੇਜ ਵੀ ਬਣੀ ਹੈ ਉਹ ਬੜਾ ਮਸ਼ਹੂਰ ਹੈ ਤੇ ਉਹਨਾਂ ਨੂੰ ਇੰਨਾ ਕੁ ਕੀ ਜਾਦੂ ਕਰ ਦਿੱਤੇ Bhandari Car Bazar?
ਜੀ। ਨਹੀਂ, ਜਾਦੂ ਕੋਈ ਨਹੀਂ ਜੀ, ਅਸੀਂ ਕਾਰ ਵੇਚਦੇ ਹਾਂ ਜੀ ਵਧੀਆ, ਕਿਉਂਕਿ ਸਾਡੇ ਵੀਰ ਜਿਹੜੇ ਕੋਈ ਕਾਰ ਲੈਣ ਆਉਂਦੇ ਆ, ਸਾਡਾ ਇੱਕੋ ਹੀ ਮੋਟਿਵ ਆ ਵੀ ਕਾਰ ਦੇਣੀ ਆ ਵਧੀਆ, ਭਾਵੇਂ 10-20 ਹਜ਼ਾਰ ਮਾਰਕੀਟ ਨਾਲੋਂ ਮਹਿੰਗੀ ਵੇਚਣੀ ਪੈ ਜਾਏ, ਪਰ ਕਾਰ ਵਧੀਆ ਦੇਵਾਂਗੇ ਤਾਂ ਜੋ ਸਾਡੇ ਵੀਰਾਂ ਨੂੰ ਜਾ ਕੇ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ।
ਹਾਂਜੀ ਹਾਂਜੀ। ਹੁਣ ਇਸ ਟਾਈਮ ਜੇ ਆਪਾਂ ਇਸ ਟਾਈਮ ਗੱਲ ਕਰੀਏ ਕਿ ਕਿਹੜੇ ਕਿਹੜੇ ਇੱਕਦਮ ਬ੍ਰਾਂਡ ਨਿਊ ਜਾਂ ਸੈਕਿੰਡ ਹੈਂਡ ਕੇ ਕਿਹੜੇ ਕਿਹੜੇ ਕਾਰ ਹੈ, ਥੋੜਾ ਦਰਸ਼ਕਾਂ ਨੂੰ ਦੱਸ।
ਆਲ ਓਵਰ ਸਾਰੀਆਂ ਕਾਰਾਂ ਹੈਗੀਆਂ,
ਥਾਰ ਤੋਂ ਲੈ ਕੇ ਸਾਰੇ
ਸਾਰੀਆਂ ਸਰ, 2 ਲੱਖ ਰੁਪਏ ਤੋਂ ਲੈ ਕੇ 50 ਲੱਖ ਤੱਕ ਜਿਹੜੀ ਮਰਜ਼ੀ ਕਾਰ ਲਓ।
2 ਲੱਖ ਤੋਂ ਲੈ ਕੇ 50 ਲੱਖ ਤੱਕ ਕੋਈ ਵੀ ਤੁਸੀਂ ਕਿਸੇ ਵੀ ਟਾਈਮ ਬੁਕਿੰਗ ਕਰਕੇ ਇਹਨਾਂ ਦੇ ਆਨਲਾਈਨ ਤੇ ਦੇਖੋ, ਟੀਵੀ ਸਕਰੀਨ 'ਤੇ ਇਹਨਾਂ ਦੇ ਨੰਬਰ ਵੀ ਚੱਲਦਾ ਪਿਆ, ਇਹਨਾਂ ਦੇ ਆਫਿਸ ਨੰਬਰ ਔਰ ਇਹਨਾਂ ਦੀ ਸ਼ੋਰੂਮ ਨੰਬਰ ਚੱਲਦਾ ਪਿਆ। ਤੁਸੀਂ RB India TV News ਤੇ ਵੇਖਦੇ ਪਏ ਹੋ ਟੀਵੀ ਸਕਰੀਨ 'ਤੇ। ਦਰਸ਼ਕਾਂ ਨੂੰ ਕੀ ਕਹੋਗੇ, ਨਏ ਈਅਰ ਆਉਂਦਾ ਪਿਆ, ਕੋਈ ਆਫਰ ਅਗਰ ਹੈ ਤਾਂ ਦਰਸ਼ਕਾਂ ਨੂੰ?
ਆਫਰ ਸਰ ਤਕਰੀਬਨ ਹਰ ਮਹੀਨੇ ਕੋਈ ਵੀ ਆਫਰ ਆਉਂਦੀ ਆ, ਸਾਡਾ YouTube channel ਤੇ Instagram channel ਆ, ਤੁਸੀਂ ਉਹਨੂੰ ਜ਼ਰੂਰ ਫੋਲੋ ਕਰੋ, ਉੱਤੇ ਉੱਤੇ ਤੁਹਾਨੂੰ ਡੇਲੀ ਵੀਡੀਓ ਪੈਂਦੀ ਆ।
ਨਹੀਂ, ਹੁਣ ਜਿਹੜਾ ਨਵੇਂ ਸਾਲ ਆਉਂਦੀ ਪਈ ਹੈ 2026, ਤੇ ਗ੍ਰਾਹਕਾਂ ਨੂੰ ਕੀ ਕੋਈ ਸੋਲਿਡ ਆਫਰ ਤਾਂ ਹੋਣੀ ਚਾਹੀਦੀ Bhandari Car Bazar ਵੱਲੋਂ?
ਬਿਲਕੁਲ ਜੀ, ਆਫਰ ਕਹਿ ਸਕਦੇ ਵੀ ਆਪਾਂ ਜਿੱਦਾਂ ਵੀ ਅੱਗੇ ਪਿੱਛੇ ਵੀ ਜੋ ਅਸੀਂ ਪਿਛਲੇ ਮਹੀਨਿਆਂ ਤੋਂ ਵੀ ਦੇ ਕੇ ਆ ਰਹੇ ਹਾਂ, ਨਵੇਂ ਸਾਲ ਦੇ ਉੱਤੇ ਯਾਨੀ ਕਿ 1 ਤਰੀਕ ਤੋਂ ਲੈ ਕੇ 10 ਤਰੀਕ ਤੱਕ ਜਿੰਨੀਆਂ ਵੀ ਕਾਰਾਂ ਡਿਲੀਵਰ ਕਰਦੇ ਹਾਂ ਕਰਾਂਗੇ, ਹਰ ਕਾਰ ਨੂੰ full tank diesel petrol free ਦੇਵਾਂਗੇ।
ਵਾਹ ਵਾਹ, ਫੁੱਲ ਟੈਂਕ ਡੀਜ਼ਲ ਫ੍ਰੀ ਹੋਊਗਾ, ਹੋਰ ਵੀ ਕੁਝ ਫ੍ਰੀ ਕਰ ਦਿੱਤੇ ਹੋਏ। ਅੱਛਾ, ਇੱਕ ਭੰਡਾਰੀ ਜੀ, ਜੋ ਤੁਹਾਡਾ ਪੇਜ ਹੈ, ਤੁਹਾਡਾ ਵੀਡੀਓ ਲੋਕ ਦੇਖਦੇ ਨੇ, ਦਰਸ਼ਕ ਦੇਖਦੇ ਨੇ, ਅਗਰ ਉਹਨੂੰ ਕੋਈ ਸ਼ੇਅਰ ਕਰ ਦਿੰਦਾ ਨਏ ਸਾਲ 'ਚ, ਉਹਨਾਂ ਨੂੰ ਕੀ ਦੇਣਾ ਹੈ?
ਜੀ, ਉਹਨੂੰ ਵੀ ਬੈਸਟ ਕਰਾਂਗੇ। ਜਦੋਂ ਮੇਰੇ ਵੀਰ ਆਣ ਕੇ ਦਿਖਾਉਣਗੇ ਵੀ ਆਹ ਦੇਖੋ ਸ਼ੇਅਰ ਕਰਕੇ ਆਏ, ਉਹਨਾਂ ਵਾਸਤੇ ਜੋ ਵੱਧ ਤੋਂ ਵੱਧ ਸਨਮਾਨ ਹੋਊਗਾ ਕਰਾਂਗੇ।
ਜੀ। ਉਹਨਾਂ ਲਈ ਵੀ ਨਏ ਈਅਰ ਤੇ ਇਹ ਇਹਨਾਂ ਦੀ ਜਿਹੜੀ ਗੋਲਡੀ ਭਾਜੀ ਦੀ ਇੱਕ ਗੱਲ ਹੋਰ ਵੀ ਹੈ, ਉਹ ਕਹਿੰਦੇ ਜਿਹੜੇ ਪੈਰ 'ਚ ਫਲ ਲੱਗਾ ਹੁਆ ਹੋਵੇ ਨਾ, ਉਹ ਝੁਕਦਾ, ਡਾਊਨ ਟੂ ਅਰਥ ਹੈ। ਅਸੀਂ ਹਮੇਸ਼ਾ ਇਹਨਾਂ ਨੂੰ ਵੇਖਦੇ ਨੇ ਤੇ ਡਾਊਨ ਟੂ ਅਰਥ ਹੈ ਔਰ ਬਹੁਤ ਹੀ ਗ੍ਰਾਹਕਾਂ ਨਾਲ, ਔਰ ਜਿਤਨੇ ਵੀ ਸਾਡੇ ਸਟਾਫ ਵੀ ਹੈ ਇਸ ਸ਼ੋਰੂਮ 'ਚ, ਬੜੇ ਵੈਲ ਐਜੂਕੇਟਡ, ਪੜ੍ਹੇ ਲਿਖੇ। ਔਰ ਤੁਸੀਂ ਇੱਕ ਵਾਰ ਜ਼ਰੂਰ Bhandari Car Bazar ਜ਼ਰੂਰ ਤੁਸੀਂ ਇੱਕ ਵਾਰ ਵਿਜ਼ਿਟ ਕਰਿਓ ਔਰ ਗੋਲਡੀ ਭਾਈ ਜੀ ਦਾ ਨੰਬਰ ਬਿਲਕੁਲ ਟੀਵੀ ਸਕਰੀਨ 'ਤੇ ਚੱਲਦੀ ਪਈ ਹੈ, ਤੁਸੀਂ ਵੇਖਦੇ ਰਹੋ RB India TV News, PC Raut Rajput, Bhogpur. Happy new year ਜੀ।